ਕਿੰਨੇ ਰਮਨਜੀਤ ਦਾ ਤੇ ਸਾਰਿਆਂ ਦਾ ਜਿਨ੍ਹਾਂ ਨੇ ਆ ਦੁੱਖ ਦੀ ਘੜੀ ਚ ਸਾਰੇ ਵਰਕਰ ਇਕੱਠੇ ਹੋ ਕੇ ਟੂਰੀ ਤੇ ਚੋਕਰ ਦਾ ਇੰਜ਼ਾਮ ਕੀਤਾ ਕੋਈ ਤਕਰੀਬ 9-10 ਆਸਟ੍ਰੇਲੀਆ ਭੇਜ ਰਿਹਾ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ ਨੁਕਸਾਨ ਹੋਇਆ ਦੂਜੇ ਉੱਥੇ ਅੱਜ ਜਸਮਾਨ ਭੇਜ ਰਿਹਾ ਜਿਵੇਂ ਅੱਜ ਇਹਨਾਂ ਨੇ ਕੀਤਾ ਮੈਂ ਹੱਥ ਜੋੜ ਕੇ ਸਾਰੇ ਨੂੰ ਬੇਨਤੀ ਕਰਦਾ ਸਾਰੇ ਹਲਕੇ ਵਾਲਿਆਂ ਨੂੰ ਪੂਰੇ ਪੰਜਾਬ ਪੂਰੇ ਪੰਜਾਬ ਜੀ ਬੇਨਤੀ ਕਰਦਾ ਹੈ ਕਿ ਜਿਹਦਾ ਜਿੰਨਾ ਸਾਧਨ ਹੋਵੇ ਆਪਾਂ ਮਦਦ ਕਰੀਏ ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਐ ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉੱਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ ਜੀ ਗਵਰਨਰ ਜੀ ਨਹੀਂ ਆਉਂਦੇ ਸਰਕਾਰ ਜਿਹੜੀ ਆ ਕਿਤੇ ਦਿਖਾਈ ਨਹੀਂ ਦੇ ਰਹੀ ਕਿਤੇ ਨਜ਼ਰ ਦੇਖੋ ਹੁਣ ਸਰਕਾਰ ਤਾਂ ਹੈ ਨਹੀਂ ਜੀ ਆ ਸੱਚੀ ਗੱਲ ਐ ਨਾ ਇਹਨਾਂ ਨੇ ਕੁਝ ਕਰਨਾ ਐ ਐਸ ਕਰਕੇ ਮੀਰ ਛੱਡ ਦਈ ਇਹਨਾਂ ਤੋਂ ਸਾਰੇ ਤੁਹਾਨੂੰ ਦੋਰਾ ਪੂਰੇ ਕਦਾਫ ਕੀ ਕੀਤਾ ਜੀ ਮੂਹੇ ਮਾਈਕਾ ਨਾਲ ਕੱਸਿਆ ਗਿਆ ਅੱਜ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੇਰੇ ਇੱਥੇ ਨਿਸ਼ਾਰਾ ਮੱਜਾ ਸਿੰਘ ਨਗਰ ਵਿਖੇ ਪਹੁੰਚੇ ਜਿੱਥੇ ਦਾਸ ਵੱਲੋਂ 11 ਟਰਾਲੀਆਂ ਵੱਡੀਆਂ ਤੁੜੀ ਦੀਆਂ ਤੇ ਚੋਕਰ ਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਵਾ ਉਥੇ ਆਪਣੇ ਭਰਾ ਜਿਹੜੇ ਪਾਣੀ ਦੀ ਮਾਰ ਹਠਾਏ ਆ ਉਹਨਾਂ ਦੀ ਮਦਦ ਵਾਸਤੇ ਭੇਜੀਆਂ ਗਈਆਂ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਵੀ ਸੀ ਡਾਕਟਰ ਚੀਮਾ ਸਾਹਿਬ ਬੱਬੇ ਵਾਲੀ ਸਾਹਿਬ ਲੰਗਾਤ ਸਾਹਿਬ ਲੋਦੀ ਨੰਗਲ ਸਾਹਿਬ ਸਾਡੇ ਸੀਨੀਅਰ ਮੀਤ ਪ੍ਰਧਾਨ ਪਾਰਟੀ ਦੇ ਹੁਣ ਵੀ ਅਜੇ ਵਰਕਰਾਂ ਦੇ ਵਿੱਚ ਇੱਥੇ ਮੌਜੂਦ ਨੇ ਵੱਡੀ ਗਿਣਤੀ ਦੇ ਵਿੱਚ ਵਰਕਰ ਇੱਥੇ ਆਏ ਆ ਹਲਕਾ ਇੰਚਾਰਜ ਸਾਡੇ ਸਰਦਾਰ ਗੋਰਿਕਬਾਲ ਸਿੰਘ ਜੀ ਮਾਲ ਸਾਹਿਬ ਸਰਦਾਰ ਰਾਜਨਬੀਰ ਸਿੰਘ ਜੀ ਕਮਾਨ ਸਾਹਿਬ ਜਸਲ ਸਾਹਿਬ ਐਸਜੀਪੀਸੀ ਦੇ ਮੈਂਬਰ ਤੁਗਲਵਾਲ ਸਾਹਿਬ ਔਰ ਮੈਂ ਸਮਝਣਾ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਜਹਾਰੂ ਯੋਧੇ ਇਹਨੇ ਮੀਂਹ ਵਰਦੇ ਦੇ ਵਿੱਚ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਣ ਵਾਸਤੇ ਉਹਨਾਂ ਨੂੰ ਸੁਣਨ ਵਾਸਤੇ ਇੱਥੇ ਇਕੱਠੇ ਹੋਏ ਸੀ ਪ੍ਰਧਾਨ ਸਾਹਿਬ ਉਹਨਾਂ ਨੂੰ ਸੰਬੋਧਨ ਕਰਕੇ ਗਏ ਆ ਔਰ ਅਪੀਲ ਕੀਤੀ ਆ ਕਿ ਸਾਰੇ ਹੀ ਸ਼ਰਮਣੀਆਂ ਅਕਾਲੀ ਦਲ ਦੇ ਵਰਕਰ ਇਸ ਕੰਮ ਲਈ ਜੁਟ ਜਾਣ ਔਰ ਮੈਂ ਸਮਝਣਾ ਕਿ ਜੇ ਸਰਕਾਰ ਦਾ ਫੇਲੀਅਰ ਆ ਤੇ ਸ਼ਰਮਣੀਆਂ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਜਿਨੇ ਹਮੇਸ਼ਾ ਹੀ ਲੋਕਾਂ ਦਾ ਦਰਦ ਸਮਝਿਆ ਉਹਨਾਂ ਆਪਣੀ ਇਹ ਜਿਹੜੀ ਦਰਦ ਸਮਝਦੇ ਹੋਏ ਘਰ ਘਰ ਇੱਡਾ ਵੱਡਾ ਰੂਟ ਅੱਜ ਇਥੋਂ ਡੇਰਾ ਬਾਬਾ ਨਾਨਕ ਤੋਂ ਚਪਕਰੇ ਮਰਾੜੇ ਤੱਕ ਜੋ ਹੜਪੀਰਤਾਂਵਾਲ ਪ੍ਰਧਾਨ ਜੀ ਜਾ ਰਹੇ ਆ ਮੈਂ ਸਮਝਦਾ ਬਹੁਤ ਵੱਡੀ ਗੱਲ ਆ ਔਰ ਸ਼੍ਰੋਮਣੀ ਅਕਾਲੀ ਦਲ ਇਹ ਕਰ ਸਕਦਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਅੱਜ ਹੜਪੀਰਤਾਂ ਨੂੰ ਲੈ ਕੇ ਡੇਰਾ ਬਾਬਾ ਨਾਨਕ ਤੇ ਪਹੁੰਚੇ ਉੱਥੇ ਉਹਨਾਂ ਨੇ ਦੋ ਪਰਿਵਾਰਾਂ ਨੂੰ ਗੋਦ ਲਿਆ ਤੇ 1-1 ਲੱਖ ਰੁਪਏ ਵਿੱਤੀ ਸਹਾਇਤਾ ਦਿੱਤੀ ਆ ਨਾਲ ਉਹਨਾਂ ਨੇ ਦੂਜਿਆਂ ਨੂੰ ਵੀ ਕਿਹਾ ਵਾ ਕਿ ਇਸ ਤਰ੍ਹਾਂ ਦੀ ਮਦਦ ਕੀਤੀ ਜਾਵੇ ਬਾਹਰ ਆ ਕੇ ਵੇਖੋ ਬਹੁਤ ਸਿਆਣੇ ਪੱਤਰਕਾਰ ਤੁਸੀਂ ਇਕੱਠੇ ਹੋਏ ਗੋਦ ਲਿਆ ਦੋ ਪਰਿਵਾਰਾਂ ਨੂੰ ਤੇ ਬਾਕੀ ਪਰਿਵਾਰ ਕਿਹਦੇ ਆ ਜਿਹੜੇ ਰੁੜ ਗਏ ਆ ਉੱਥੇ 100 ਪਿੰਡ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਸਰਕਾਰ ਕੋਈ ਦੋ ਪਰਿਵਾਰਾਂ ਨੂੰ ਗੋਦ ਨਹੀਂ ਲੈਂਦੀ ਹੁੰਦੀ ਸਰਕਾਰ ਸਾਰਿਆਂ ਲੋਕਾਂ ਦੀ ਹੁੰਦੀ ਆ ਬਾਰਡਰ ਬੈਲਟ ਤੇ ਜਾ ਕੇ ਤੁਸੀਂ ਵੇਖਿਆ ਮੈਂ ਸਮਝਣਾ ਐਡਾ ਵੱਡਾ ਨੁਕਸਾਨ 88 ਚ ਵੀ ਨਹੀਂ ਹੋਇਆ ਔਰ ਸਰਕਾਰ ਦੀ ਫੇਲੀਅਰ ਆ ਫੇਲੀਅਰ ਨੂੰ ਛਪਾਉਣ ਵਾਸਤੇ ਇਹ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਮੇਰੀ ਗੱਲ ਸੁਣੋ ਪਾਰਟੀ ਦੇ ਪ੍ਰਧਾਨ ਬਾਦਲ ਸਾਹਿਬ ਨੇ 20-20 ਹਜ਼ਾਰ ਲੀਟਰ ਤੇਲ ਕਿਤੇ ਕਿਸ਼ਤੀਆਂ ਕਿਤੇ ਲੰਗਰ ਕਿਤੇ ਰਸਤਾ ਕਿਤੇ ਤੂੜੀ ਕਿਤੇ ਦਾਣਾ ਇਹਨਾਂ ਨੇ ਕੀ ਕੀਤਾ ਆ ਲੀਡਰਸ਼ਿਪ ਇਹਨਾਂ ਦੀ ਤੁਰੇ ਫਿਰਦੀ ਆ ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ ਹੈਲੀਕਾਪਟਰ ਦੇ ਵੇਖੋ ਮੇਰੀ ਗੱਲ ਸੁਣੋ ਐਡਾ ਵੱਡਾ ਮੈਂ ਸਮਝਦਾ ਵੀ ਮਜ਼ਾਕ ਲੋਕਾਂ ਨਾਲ ਕਰਕੇ ਗਏ ਆ ਸੋ ਇਹ ਬਹੁਤ ਮੰਦ ਭਾਗਾ ਕਿ ਇਹੋ ਜੀ ਮਾੜੀ ਸਰਕਾਰ ਲੋਕਾਂ ਨੇ ਚੁਣੀ ਆ ਕਿ ਸਾਡੀ ਅਫਸਰਸ਼ਾਹੀ ਨਹੀਂ ਸੁਣਦੀ ਕੀ ਸੱਚੀ ਮੁੱੱਚੀ ਅਫਸਰਸ਼ਾਹੀ ਸਰਕਾਰਾਂ ਨੂੰ ਫੇਲ ਕਰਦੀ ਮੇਕੋ ਜੀ ਸਰਕਾਰ ਦੇ ਐਮ ਐਲ ਏ ਜਿਹੜੇ ਆ ਉਹ ਹਵਾ ਦੇ ਬੁੱਲੇ ਨਾ ਆਈ ਉਹ ਕੋ ਗਰਾਸ ਰੂਟ ਲੈਵਲ ਤੇ ਉਹਨਾਂ ਦਾ ਕੁਝ ਨਹੀਂ ਹੈਗਾ ਉਹਨਾਂ ਦੀ ਤੇ ਲੋਕ ਨਹੀਂ ਸੁਣਦੇ ਤੇ ਪੁਲਿਸ ਨੇ ਕਦੀ ਸੁਣਨੀ ਆ ਇੱਕ ਬੰਦਾ ਉਹਨਾਂ ਦੇ ਨਾਲ ਨਹੀਂ ਰਿਹਾ ਇਹ ਲੋਕ ਸਤਨੂੰ ਦੰਦੀਆਂ ਵਢਣ ਦੇ ਆ ਐ ਜੀ ਪੀ ਸੀ ਦਾ ਵੱਲੋਂ ਭੇਜਿਆ ਰਾਸ਼ਨ ਵੀ ਚੱਲ ਪੁਲਿਸ ਨੇ ਰੋਕ ਵੇਖੋ ਜੀ ਇਹ ਤੇ ਫਿਰ ਸਰਕਾਰ ਹੀ ਕਰਦੀ ਆ ਨਾ ਐਸ ਜੀ ਪੀ ਸੀ ਜਿਹੜੀ ਲੋਕਾਂ ਦਾ ਦੁੱਖ ਦਰਦ ਹਮੇਸ਼ਾ ਕਿਤੇ ਹਾਰਡ ਆ ਜਾਏ ਕਿਤੇ ਕੋਈ ਬਿਮਾਰੀ ਆ ਜਾਏ ਕਿਤੇ ਕੋਈ ਕੋਰੋਨਾ ਕਾਲ ਆ ਜਾਏ ਉਹਨਾਂ ਨੇ ਸਾਡੀ ਬਹੁਤ ਵੱਡੀ ਸਰਮੌਰ ਸੰਸਥਾ ਜਿਹੜੀ ਹਮੇਸ਼ਾ ਲੋਕਾਂ ਦਾ ਦਰਦ ਸਮਝਦੀ ਆ ਔਰ ਮੈਂ ਸਮਝਣਾ ਕਿ ਇਹੋ ਜੀ ਸੰਸਥਾ ਨੂੰ ਖੋਣ ਵਾਸਤੇ ਵੀ ਸਰਕਾਰਾਂ ਨੇ ਬੜੀਆਂ ਚਾਲਾਂ ਚਲੀਆਂ ਪਰ ਲੋਕ ਸੁਚੇਤ ਹੋ ਗਏ ਆ ਪੰਛ ਸਚੇਤ ਹੋ ਗਿਆ ਇਹ ਜਿਹੜੇ ਆ ਇਹਨਾਂ ਨੂੰ ਉਹ ਹੁਣ ਦੋ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਛੇਤੀ ਰਾਜ ਆਏਗਾ ਸਤਾਈ ਦੇ ਵਿੱਚ ਸਰਕਾਰ ਬਣੇਗੀ ਠੀਕ ਹੈ